ਮਿੱਤਰੋ, ਕਦੀ ਵੀ ਦਾਰੂ ਦੀ ਸਹੁੰ ਨਾ ਪਾਓ। ਦਾਰੂ ਦੀ ਸਹੁੰ ਨਹੀਂ ਪਾਉਣੀ ਕਦੀ ਵੀ ਜ਼ਿੰਦਗੀ 'ਚ। ਜੇ ਛੱਡਣੀ ਆ, ਆਪਦੇ ਦਮ ਤੇ ਛੱਡੋ। ਮੈਂ ਸਹੁੰ ਪਾਈ ਸੀ ਪਿਛਲੇ ਸਾਲ ਇੱਕ ਜਨਵਰੀ ਨੂੰ ਦਾਰੂ ਦੀ, ਵੀ ਇੱਕ ਸਾਲ ਦਾਰੂ ਨਹੀਂ ਪੀਣੀ। ਮੈਂ ਇੱਕ ਸਾਲ ਹੱਥ ਨਹੀਂ ਲਾਇਆ ਦਾਰੂ ਨੂੰ। ਪਰ ਇੱਕ ਗਲਤੀ ਮੇਰੇ ਤੋਂ ਇਹ ਹੋਈ ਵੀ ਮੈਂ ਉਸ ਵਾਹਿਗੁਰੂ ਦਾ ਸਹਾਰਾ ਲੈ ਕੇ ਦਾਰੂ ਛੱਡੀ, ਆਪਣੇ ਆਪ ਨਹੀਂ ਛੱਡੀ। ਕਦੀ ਵੀ ਸਹੁੰ ਪਾ ਕੇ ਦਾਰੂ ਨਾ ਛੱਡੋ। ਵੈਸੇ ਕਿਤੇ ਵਿਆਹ ਸ਼ਾਦੀ ਪੀ ਲਓ, ਪਰ ਸਹੁੰ ਪਾ ਕੇ ਦਾਰੂ ਛੱਡੀ ਤੇ ਕੀ ਛੱਡੀ, ਸਿਆਣੇ ਕਹਿੰਦੇ ਹਨਾ। ਇਸ ਕਰਕੇ ਕਦੀ ਸਹੁੰ ਨਾ ਪਾਓ ਦਾਰੂ ਪੀਣ ਵੇਲੇ। ਕਹਿ ਦੋ ਉਂਝ ਛੱਡ ਦੋ, ਮਾਣਾ ਤੁਹਾਡਾ ਛੱਡ ਦੋ। ਮਹੀਨੇ 'ਚ ਇੱਕ ਅੱਧੇ ਵਾਰੀ ਜਾਂ ਹਫ਼ਤੇ 'ਚ ਇੱਕ ਅੱਧੇ ਵਾਰੀ ਤੁਸੀਂ ਪੀ ਸਕਦੇ ਜੀ। ਪੰਜਾਹ ਸਾਲ ਤੋਂ ਪਲੱਸ ਡਾਕਟਰ ਵੀ ਕਹਿੰਦੇ ਆ ਵੀ ਇੱਕ ਦੋ ਪੈਗ ਜ਼ਰੂਰ।